ਬਾਈ, ਤੁਸੀਂ ਐਕਸ-ਰੇ ਕਰਾ ਕਰਾ ਥੱਕ ਚੁੱਕੇ ਹੋ, ਵੱਡੇ ਵੱਡੇ ਹਸਪਤਾਲਾਂ 'ਚ ਗੇੜੇ ਮਾਰ ਮਾਰ ਅੱਕ ਚੁੱਕੇ ਹੋ, ਤੁਹਾਡਾ ਇਲਾਜ ਨਹੀਂ ਹੋਇਆ, ਤਾਂ ਇੱਕ ਡਾਕਟਰ ਸਾਹਿਬ ਕੋਲ ਆਇਆ। ਇਹ ਕਹਿੰਦੇ ਤੁਹਾਡਾ ਇਲਾਜ ਮੈਂ ਬਹੁਤ ਸੌਖੇ ਤਰੀਕੇ ਨਾਲ ਬਿਨਾਂ ਦਵਾਈਆਂ ਤੋਂ ਫਿਰ ਵੀ ਠੀਕ ਕਰ ਦੂੰਗਾ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਬਰਕਤਪੁਰਾ ਜੀ।
ਤੁਸੀਂ ਇੱਥੋਂ ਇਲਾਜ ਕਰਵਾ ਰਹੇ ਹੋਗੇ?
ਹਾਂਜੀ।
ਕੀ ਪ੍ਰੋਬਲਮ ਸੀ?
ਮੈਨੂੰ ਬੈਕ ਪ੍ਰੋਬਲਮ ਸੀਗੀ, ਲੱਤ 'ਚ ਦਰਦ ਹੋ ਰਿਹਾ ਸੀ।
ਕਿੰਨੇ ਕੁ ਟਾਈਮ ਤੋਂ ਸੀ?
ਮੈਨੂੰ 5 ਮਹੀਨਿਆਂ ਤੋਂ ਸੀਗਾ ਜੀ।
ਕੋਈ ਫਰਕ ਪਿਆ?
ਹਾਂਜੀ, ਪਹਿਲਾਂ ਨਾਲੋਂ ਫਰਕ ਹੈ।
ਕਿੰਨੇ ਵਾਰ 'ਚ ਫਰਕ ਪੈ ਗਿਆ ਆਉਣ ਨਾਲ?
ਮੈਂ ਤਿੰਨ ਵਾਰੀ ਆਈ ਹਾਂ ਸਰ, ਚੌਥੀ ਵਾਰ ਹੁਣ ਆਈ ਹਾਂ।
ਕੋਈ ਫਰਕ? ਨਾਲੇ ਇਹ ਕਹਿੰਦੇ ਸੀ, ਡਾਕਟਰ ਸਾਹਿਬ ਕਹਿੰਦੇ ਵੀ ਦਵਾਈਆਂ ਨਹੀਂ ਦਿੰਦੇ ਹੈਗੇ।
ਹੈ ਨਹੀਂ ਜੀ, ਦਵਾਈਆਂ ਦਿੰਦੇ।
ਬਿਨਾਂ ਦਵਾਈਆਂ ਤੋਂ ਹੀ?
ਹਾਂਜੀ, ਬਿਨਾਂ ਦਵਾਈਆਂ ਤੋਂ।
ਨਾ ਕੋਈ ਦਵਾਈ, ਨਾ ਕੋਈ ਦੇਸੀ ਦਵਾਈ, ਕੁਝ ਵੀ ਨਹੀਂ?
ਹਾਂਜੀ, ਦੇਸੀ ਦਵਾਈ ਥੋੜ੍ਹੇ ਜਿਹੇ ਕੈਪਸੂਲ ਦਿੰਦੇ ਨੇ ਵੀ ਜਿਸ ਤਰ੍ਹਾਂ ਕੋਈ ਪ੍ਰੋਬਲਮ ਹੁੰਦੀ ਹੈਗੀ ਯੂਰੀਆ ਵਗੈਰਾ ਦੀ।
ਤਾਕਤ ਵਾਸਤੇ। ਅੱਛਾ।
ਹਾਂਜੀ, ਉਹਨਾਂ ਵਾਸਤੇ ਦਿੰਦੇ ਨੇ।
ਕਿੰਨੇ ਕੁ ਟਾਈਮ 'ਚ ਫਰਕ ਪੈ ਗਿਆ?
ਮੈਂ ਤਿੰਨ ਵਾਰ ਆਈ ਹਾਂ ਸਰ। ਹਫ਼ਤੇ 'ਚ ਦੋ ਵਾਰੀ ਬੁਲਾਉਂਦੇ ਨੇ ਇਹ।
ਹੁਣ ਨਾਰਮਲ ਹੋ ਬਿਲਕੁਲ? ਅੱਛਾ, ਹੁਣ ਨਾਰਮਲ ਹੋ?
ਹਾਂਜੀ। ਹਾਂਜੀ, ਮੈਂ ਦਰਦ ਥੋੜ੍ਹਾ ਹੋ ਰਿਹਾ ਪਰ।
ਅੱਛਾ।
ਹਾਂਜੀ।
ਕੋਈ ਮਰੀਜ਼ ਹੋਰ ਹੋਵੇ ਬਾਈ ਜਿਹੜਾ ਇੱਥੇ ਪਹਿਲਾਂ ਆਇਆ ਹੋਵੇ, ਫਰਕ ਨਾ ਪਿਆ ਹੋਵੇ, ਕੋਈ ਹੈ ਇਸ ਤਰ੍ਹਾਂ ਦਾ ਬਾਈ? ਕਿੰਨੀ ਵਾਰ ਆਏ ਹੋ ਤੁਸੀਂ ਜੀ?
ਚੌਥੀ ਵਾਰ।
ਚੌਥੀ ਵਾਰ। ਕਿੰਨਾ ਕੁ ਫਰਕ ਪਿਆ ਜੀ?
70 ਪੈਸੇ।
ਫਰਕ ਪਿਆ ਜੀ, 70 ਪੈਸੇ ਫਰਕ ਪੈ ਗਿਆ। ਕੀ ਕਹਿਣਾ ਚਾਹੋਗੇ ਜਿਹੜੇ ਕੋਈ ਮਰੀਜ਼ ਨੇ?
ਕਹਾਂਗਾ ਵੀ ਇੱਥੇ ਆਉਣ।
ਤੁਹਾਨੂੰ ਤਕਲੀਫ ਕੀ ਸੀ ਜੀ?
ਮੇਰੇ ਬੈਕ ਡਿਸਕ ਪ੍ਰੋਬਲਮ ਸੀ।
ਅੱਛਾ, ਬੈਕ ਪੇਨ ਸੀ।
ਹਾਂਜੀ।
ਠੀਕ ਆ ਗਈ। ਤੇ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਆਪ ਨੂੰ ਕੀ ਤਕਲੀਫ ਸੀ ਜੀ?
ਮੇਰਾ ਤਾਂ ਚੂਲਾ ਵੀ ਸੀ ਜੀ, ਸਾਰੀ ਲੱਤ ਤੇ ਸੀ ਜੀ।
ਅੱਛਾ ਜੀ।
ਹਾਂਜੀ, ਢੂਹੀ ਵੀ ਸੀ।
ਕਿੰਨੇ ਕੁ ਵਾਰ ਆ ਗਏ ਇੱਥੇ ਜੀ?
ਮੈਨੂੰ ਹੁਣ 6 ਮਹੀਨੇ ਹੋ ਗਏ ਜੀ, ਪਹਿਲਾਂ ਗੱਡੀ 'ਚ ਲੈ ਕੇ ਆਉਂਦੇ ਸੀ ਤੇ ਹੁਣ ਮੈਂ ਆਪਣੇ ਆਪ ਤੁਰ ਕੇ ਆਉਂਦੀ ਹਾਂ ਜੀ ਉੱਥੋਂ ਨਹਿਰ ਤੋਂ।
ਅੱਛਾ। ਅੱਛਾ, ਨਹਿਰ ਤੁਰ ਕੇ ਆਉਣੇ ਹੋਗੇ।
ਹਾਂਜੀ।
ਫਰਕ ਪੈ ਗਿਆ ਫਿਰ ਤਾਂ ਜੀ?
ਹਾਂਜੀ, ਬਿਲਕੁਲ ਠੀਕ ਆ ਜੀ।
ਤੇ ਕੋਈ ਦਵਾਈਆਂ ਵਗੈਰਾ ਜ਼ਿਆਦਾ ਤੇਜ਼ ਤਾਂ ਨਹੀਂ ਦਿੰਦੇ ਜੀ?
ਨਹੀਂ ਜੀ, ਨਹੀਂ ਜੀ, ਕੋਈ ਦਵਾਈ ਨਹੀਂ ਜੀ।
ਕੱਲਾ ਹੀ ਹੱਥਾਂ ਨਾਲ ਠੀਕ ਕਰਦੇ ਆ?
ਹਾਂਜੀ।
ਤੇ ਆਪਾਂ ਡਾਕਟਰ ਸਾਹਿਬ ਨਾਲ ਵੀ ਬਾਈ ਅੰਦਰ ਗੱਲ ਕਰਵਾਵਾਂਗੇ। ਡਾਕਟਰ ਸਾਹਿਬ ਨੂੰ ਮਿਲਣਾ ਬਈ, ਅੰਦਰ ਹੀ ਨੇ?
ਹਾਂਜੀ, ਅੰਦਰ ਹੀ ਨੇ, ਆ ਜਾਓ।
ਤੇ ਆਜੋ ਆਜੋ ਬਈ, ਆਜੋ ਬਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਠੀਕ ਕਰ ਦੋ ਜੀ? ਬਾਹਰੇ ਆਪਾਂ ਮਰੀਜ਼ਾਂ ਦੇ ਰਿਵਿਊ ਵੀ ਜਾਣੇ, ਉਹ ਕਹਿੰਦੇ ਸਾਨੂੰ ਦੂਜੀ ਤੀਜੀ ਵਾਰ 'ਚ ਹੀ ਫਰਕ ਪੈ ਗਿਆ ਵੀ। ਤੇ ਇਹੋ ਜਿਹਾ ਕੀ ਜਾਦੂ ਆ ਤੁਹਾਡੇ ਹੱਥਾਂ 'ਚ ਵੀ ਤੁਸੀਂ ਫਰਕ ਪਾਉਣੇ ਹੋ ਜੀ? ਤੁਸੀਂ ਕਹਿੰਦੇ ਹੋ ਅਸੀਂ ਦਵਾਈ ਵੀ ਨਹੀਂ ਕੋਈ ਦਿੰਦੇ ਹੈਗੇ, ਕੋਈ ਜ਼ਿਆਦਾ ਅਸੀਂ ਵੀ ਹੋਰ ਵੀ ਐਕਸਰੇ ਵਗੈਰਾ ਨਹੀਂ ਕਰਾਉਂਦੇ ਹੈਗੇ, ਫਿਰ ਠੀਕ ਕਿਵੇਂ ਕਰਦੇ ਹੋਗੇ?
ਹਾਂਜੀ, ਠੀਕ ਹੈ ਜੀ।
ਕੋਈ ਸਖਤੀ ਵਗੈਰਾ ਹੈਗੀ?
ਦੇਖੋ ਜੀ, ਸ਼ਕਤੀ ਤਾਂ ਨਹੀਂ ਹੈਗੀ ਜੀ। ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ ਜੋ ਤੁਸੀਂ ਇੱਥੇ ਆਏ ਹੋ, ਲੋਕਾਂ ਤੱਕ ਸਾਡੀ ਗੱਲ ਪਹੁੰਚਾਓਗੇ।
ਹਾਂਜੀ।
ਠੀਕ ਹੈ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਹਰ ਬੰਦੇ ਦੇ ਦਰਦ ਕਿਉਂ ਹੁੰਦਾ? ਜਦੋਂ ਆਪਾਂ ਨੂੰ ਇਹ ਚੀਜ਼ ਪਤਾ ਲੱਗ ਗਈ ਵੀ ਬੰਦੇ ਦੇ ਦਰਦ ਕਿਉਂ ਹੁੰਦਾ, ਤਾਂ ਆਪਾਂ ਨੂੰ ਇਲਾਜ ਵੀ ਆਪੇ ਲੱਭ ਜਾਂਦਾ।
ਅੱਛਾ, ਤੁਸੀਂ ਜੜ ਤੱਕ ਜਾਂਦੇ ਹੋਗੇ।
ਹੁਣ ਮੈਂ ਇਹਨਾਂ ਦਾ ਟਰੀਟਮੈਂਟ ਕਰ ਰਿਹਾ।
ਹਾਂਜੀ।
ਜਨਾਬ, ਕਿੰਨਵੀਂ ਵਾਰ ਆਏ ਹੋ ਤੁਸੀਂ ਅੱਜ? ਤੀਸਰੀ ਵਾਰ ਆਏ ਨੇ ਜੀ ਅੱਜ।
ਹਾਂਜੀ।
ਠੀਕ ਹੈ, ਸਾਡੇ ਸੈਂਟਰ 'ਚ ਇਹਨਾਂ ਦਾ ਇਲਾਜ ਹੋਇਆ, ਇਹਨਾਂ ਦਾ ਦਰਦ ਘਟਿਆ।
ਅੱਛਾ ਜੀ।
ਠੀਕ ਹੈ, ਦਰਦ ਤਾਂ ਘਟਿਆ ਜੇ ਸਾਨੂੰ ਪ੍ਰੋਬਲਮ ਦਾ ਮਤਲਬ ਕਿ ਹੱਲ ਲੱਭਿਆ।
ਕੀ ਤਕਲੀਫ ਸੀ ਇਹਨਾਂ ਨੂੰ ਜੀ?
ਇਹਨਾਂ ਦੇ ਲੱਕ 'ਚ ਦਰਦ ਸੀਗਾ ਜੀ।
ਫਿਰ ਇਹ ਕਿਉਂ ਦਰਦ ਹੁੰਦਾ ਸੀ ਲੱਕ 'ਚ ਜੀ?
ਇਹਨਾਂ ਦੇ ਲੱਕ ਦੇ ਵਿੱਚ ਦਰਦ ਤਾਂ ਹੁੰਦਾ ਸੀ, ਇਹਨਾਂ ਦੇ ਜਿਹੜੇ ਹਿੱਪ ਜੁਆਇੰਟ ਸੀ ਨਾ, ਉਹ ਡਿਸਲੋਕੇਟ ਸੀਗਾ, ਮਤਲਬ ਕਿ ਆਪਣੀ ਥਾਂ ਤੋਂ ਹਿੱਲ ਕੇ ਨੀਚੇ ਉਤਰਿਆ ਹੋਇਆ ਸੀਗਾ।
ਅੱਛਾ।
ਜਦੋਂ ਇਹ ਐਕਸਰਾ ਜਾਂ MRI ਕਰਾਉਣਗੇ, ਉਹਦੇ ਵਿੱਚ ਹਿੱਪ ਜੁਆਇੰਟ ਬਾਰੇ ਨਹੀਂ ਦੱਸਿਆ ਜਾਣਾ, ਉਹਦੇ ਵਿੱਚ ਦੱਸਿਆ ਜਾਣਾ ਵੀ ਰੀੜ੍ਹ ਦੀ ਹੱਡੀ ਹਿੱਲੀ ਹੋਈ ਹੈ, ਵੀ ਤੁਹਾਡੇ L5 S1 ਮਣਕੇ ਦੇ ਵਿੱਚ ਗੈਪ ਘਟਿਆ ਹੋਇਆ।
ਹਾਂਜੀ। ਉਹ ਤਾਂ ਆਪਰੇਸ਼ਨ ਕਹਿ ਦਿੰਦੇ ਆ ਨਾਲ ਦੀ ਨਾਲ।
ਕਹਿਣਗੇ ਆਪਰੇਸ਼ਨ, ਕਿਉਂਕਿ ਜੇ ਤੁਸੀਂ ਆਪਰੇਸ਼ਨ ਵੀ ਕਰਾ ਲਓਗੇ ਉਸ ਚੀਜ਼ ਦਾ, ਤਾਂ ਵੀ ਤੁਹਾਡਾ ਦਰਦ ਨਹੀਂ ਘਟਣਾ।
ਹਾਂ।
ਕਾਰਨ ਇਹ ਹੈ, ਪ੍ਰੋਬਲਮ ਤੁਹਾਡੇ ਕਿਤੇ ਹੋਰ ਹੈ, ਸ਼ੋਅ ਕਿਤੇ ਹੋਰ ਹੋ ਰਹੀ ਹੈ।
ਹਾਂਜੀ।
ਸਾਡੇ ਵੱਲੋਂ ਕੀ ਕਰਿਆ ਜਾਂਦਾ, ਇਹੀ ਚੀਜ਼ ਸਿਸਟਮ ਸੈੱਟ ਕਰਿਆ ਜਾਂਦਾ। ਪਹਿਲਾਂ ਅਸੀਂ ਪ੍ਰੋਬਲਮ ਚੈੱਕ ਕਰਦੇ ਬੰਦੇ ਨੂੰ ਕਿੰਨੀ ਕੁ ਪ੍ਰੋਬਲਮ ਹੈ, ਕਿੱਥੇ ਪ੍ਰੋਬਲਮ ਹੈ, ਅਸੀਂ ਉਸ ਹਿਸਾਬ ਦਾ ਇਲਾਜ ਕਰਦੇ ਹਾਂ ਬੰਦੇ ਦਾ।
ਡਾਕਟਰ ਇੰਨੇ ਪੜ੍ਹੇ ਲਿਖੇ, ਉਹ 15-15 ਸਾਲ ਗਾਲ ਲਾਉਂਦੇ ਹਨਾ ਇਹ ਚੀਜ਼ਾਂ ਸਿੱਖਣ ਤੇ। ਤੁਸੀਂ ਇਹੋ ਜਿਹਾ ਕੀ ਸਿੱਖਿਆ ਵੀ ਤੁਸੀਂ ਦਿਨਾਂ 'ਚ ਹੀ ਇਲਾਜ ਕਰ ਦਿੰਦੇ ਹੋ? ਉਹਨਾਂ ਤੋਂ ਆਪਰੇਸ਼ਨ ਤੋਂ ਬਿਨਾਂ ਹੱਲ ਨਹੀਂ ਹੁੰਦਾ ਹੈਗਾ, ਤੁਸੀਂ ਹੱਥਾਂ ਨਾਲ ਹੀ ਕਰਦੇ ਹੋਗੇ।
ਸਰ
ਕੋਈ ਪੜ੍ਹਾਈ ਵਗੈਰਾ ਕੀਤੀ ਹੈਗੀ ਜਾਂ ਵੈਸੇ ਕੁਦਰਤੀ?
ਹਾਂਜੀ ਸਰ, ਅਸੀਂ ਪੜ੍ਹੇ ਹਾਂ ਜੀ ਆਪਦੇ ਆਪਦੇ, ਮਤਲਬ ਕਿ ਜਿਹੜਾ ਪ੍ਰੋਫੈਸ਼ਨ ਹੈ ਮੇਰਾ, ਆਪਦੇ ਪ੍ਰੋਫੈਸ਼ਨ ਦੀ ਮੈਂ ਪੜ੍ਹਾਈ ਕਰੀ ਹੋਈ ਹੈ। ਮੈਂ ਡਿਪਲੋਮਾ ਹੋਲਡਰ ਹੈ ਜੀ ਫਿਜ਼ੀਓਥੈਰੇਪੀ ਦਾ।
ਅੱਛਾ ਜੀ।
ਉਪਵੈਦ ਕਰੀ ਹੋਈ ਹੈ ਜੀ ਮੈਨੇ, ਹੋਰ ਵੀ ਬਹੁਤ ਤਰ੍ਹਾਂ ਦੇ 17 18 ਤਰ੍ਹਾਂ ਦੇ ਮੈਂ ਡਿਪਲੋਮੇ ਕਰੇ ਹੋਏ ਨੇ ਜੀ।
ਫਿਰ ਦਵਾਈਆਂ ਬਿਲਕੁਲ ਹੀ ਨਹੀਂ ਦਿੰਦੇ ਹੈਗੇ?
ਸਾਨੂੰ ਦਵਾਈ ਦੇਣ ਦੀ ਲੋੜ ਹੀ ਨਹੀਂ ਪੈਂਦੀ ਜੀ। ਬੰਦਾ ਦਵਾਈ ਤਾਂ ਖਾਂਦਾ ਨਾ ਜੇ ਦਰਦ ਹੁੰਦਾ ਉਹਦੇ। ਅਸੀਂ ਬੰਦੇ ਦਾ ਦਰਦ ਬੰਦ ਕਰ ਦਿੰਦੇ ਹਾਂ, ਬੰਦਾ ਦਵਾਈ ਕਿਉਂ ਖਾਊਗਾ ਜੀ?
ਫਿਰ ਤਾਂ ਲੋੜ ਹੀ ਨਹੀਂ ਹੈਗੀ।
ਹਾਂਜੀ ਹਾਂ।
ਕਈ ਬੱਚਿਆਂ ਨੂੰ ਆਪਾਂ ਦੇਖਦੇ ਹਾਂ ਵੀ ਤੁਰਨ ਫਿਰਨ ਤੋਂ ਅਸਮਰਥ ਨੇ, ਨਹੀਂ ਤੁਰਿਆ ਜਾਂਦਾ, ਉਹਨਾਂ ਦੇ ਲੱਖਾਂ ਰੁਪਏ ਲਾ ਕੇ ਪਰਿਵਾਰ ਥੱਕ ਚੁੱਕੇ ਨੇ, ਉਹਨਾਂ ਦਾ ਹੱਲ ਵੀ ਕਰ ਦੋਗੇ?
ਹਾਂਜੀ। ਸਰ ਬਿਲਕੁਲ ਕਰ ਦਿੰਦੇ ਹਾਂ ਜੀ।
ਬੱਚਿਆਂ ਦਾ ਹੱਲ ਮੈਂ ਸੁਣਿਆ ਤੁਸੀਂ ਫ੍ਰੀ ਕਰ ਦਿਓਗੇ।
ਹਾਂਜੀ ਸਰ, ਬਿਲਕੁਲ ਫ੍ਰੀ ਹੁੰਦਾ ਜੀ। 18 ਸਾਲ ਤੋਂ ਛੋਟਾ ਬੱਚਾ ਜੇ ਕੋਈ, ਅਸੀਂ ਉਸ ਤੋਂ ਕੁਛ ਨਹੀਂ ਲੈਂਦੇ ਜੀ।
ਕੀ ਤਕਲੀਫਾਂ ਦਾ ਹੱਲ ਕਰਦੇ ਹੋ ਬੱਚਿਆਂ ਦਾ?
ਜਦੋਂ ਬੱਚੇ ਦਾ ਜਨਮ ਹੁੰਦਾ, ਉਹ ਰੋਂਦਾ ਨਹੀਂ ਹੈ।
ਹਾਂਜੀ। ਹਾਂਜੀ।
ਉਹਦੇ ਨਾ ਰੋਣ ਦਾ ਕਾਰਨ ਇਹ ਹੈ, ਜਿਹੜੀ ਆਕਸੀਜਨ ਹੁੰਦੀ ਹੈ ਉਹਦੇ ਦਿਮਾਗ 'ਚ ਨਹੀਂ ਪਹੁੰਚਦੀ ਹੈਗੀ।
ਹੂੰ। ਹੂੰ।
ਠੀਕ ਹੈ, ਡਾਕਟਰਾਂ ਦੀ ਇਹੀ ਗੱਲ ਹੁੰਦੀ ਹੈ ਵੀ ਆਕਸੀਜਨ ਦੀ ਕਮੀ ਆ ਗਈ ਸੀ, ਬੱਚੇ ਦੇ ਦਿਮਾਗ 'ਚ ਆਕਸੀਜਨ ਨਹੀਂ ਪਹੁੰਚੀ ਹੈਗੀ।
ਹਾਂਜੀ।
ਸਾਡੇ ਵੱਲੋਂ ਉਸ ਚੀਜ਼ ਦਾ ਹੱਲ ਕਰਿਆ ਜਾਂਦਾ। ਸਾਡੇ ਵੱਲੋਂ ਬਲੱਡ ਫਲੋ ਨੂੰ ਤੇਜ਼ ਕਰਕੇ ਉਹਦੇ ਦਿਮਾਗ ਦੇ ਵਿੱਚ, ਬ੍ਰੇਨ 'ਚ ਆਕਸੀਜਨ ਦਾ ਸਰਕਲ ਤੇਜ਼ ਕਰਿਆ ਜਾਂਦਾ, ਜਿਹਦੇ ਨਾਲ ਬੱਚੇ ਚੱਲਣ ਫਿਰਨ ਲੱਗ ਜਾਂਦੇ ਨੇ। ਜਿਹੜੇ ਬੱਚੇ ਨਹੀਂ ਬੋਲਦੇ ਉਹ ਬੋਲਣ ਲੱਗ ਜਾਂਦੇ ਨੇ।
ਬੱਚੇ ਬੋਲਣ ਦਾ ਇਲਾਜ ਵੀ ਹੈਗਾ ਤੁਹਾਡੇ ਕੋਲੇ?
ਜੀ ਹਾਂਜੀ, 100% ਹੈ ਜੀ।
ਬਾਈ ਮੇਨ ਸਭ ਤੋਂ ਵੱਡੀ ਗੱਲ, ਬੱਚਾ ਕਿਸੇ ਦਾ ਹੋਵੇ ਹੈ ਨਾ, 18 ਸਾਲ ਤੋਂ ਉਮਰ ਘੱਟ ਹੋਵੇ, ਤਾਂ ਇਹ ਡਾਕਟਰ ਸਾਹਿਬ ਬਿਲਕੁਲ ਬਿਲਕੁਲ ਹੀ ਫ੍ਰੀ ਇਲਾਜ ਕਰਨਗੇ ਤੇ ਕੋਈ ਦਵਾਈ ਨਹੀਂ ਦੇਣੀ ਹੈਗੀ, ਬਸ ਹੱਥਾਂ ਨਾਲ ਹੀ ਇਲਾਜ ਕਰ ਦਿਓ ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਰਣਵੀਰਪੁਰਾ ਜੀ।
ਤੇ ਕਿੰਨਵੀਂ ਵਾਰ ਆਏ ਹੋ ਜੀ?
ਤੀਜੀ ਵਾਰ ਹੈ ਜੀ।
ਕੀ ਤਕਲੀਫ ਸੀ ਜੀ?
ਸਰੀਰ ਕੰਬਦਾ ਜੀ।
ਸਰੀਰ ਕੰਬਦਾ ਜੀ।
ਹਾਂਜੀ, ਇੱਕ ਸਾਈਡ ਕੰਮ
ਕਿੰਨਾ ਕੁ ਫਰਕ ਪੈ ਗਿਆ ਜੀ?
ਹੈ, 19-21 ਦਾ ਫਰਕ ਹੈ ਜੀ।
ਪਿਆ ਫਰਕ ਜੀ?
ਹਾਂਜੀ ਹਾਂਜੀ ਹਾਂਜੀ।
ਮਹਿਸੂਸ ਹੁੰਦਾ ਹੈਗਾ। ਫਿਰ ਬਾਹਲਾ ਖਰਚਾ ਤਾਂ ਨਹੀਂ ਕਰਾਉਂਦੇ ਜੀ?
ਨਾ ਜੀ।
ਕਿੰਨੀ ਕੁ ਫੀਸ ਹੈ ਜੀ?
300 ਰੁਪਈਏ ਜੀ।
ਬਸ 300 ਰੁਪਏ 'ਚ।
ਹਾਂਜੀ।
ਦੂਜੀ ਤੀਜੀ ਵਾਰ 'ਚ ਯਾਨੀ ਕਿ ਫਰਕ ਪੈ ਗਿਆ।
ਹਾਂਜੀ ਹਾਂਜੀ।
ਮੰਨ ਲਓ ਵੀ ਇੱਕ ਦੋ ਵਾਰ ਹੋਰ ਆਉਣ ਨਾਲ ਠੀਕ ਹੋ ਜਾਓਗੇ।
ਹਾਂਜੀ।
ਕੀ ਤਕਲੀਫ ਇਹਨਾਂ ਨੂੰ, ਸਰੀਰ ਕਿਉਂ ਕੰਬਦਾ ਜੀ?
ਸਰੀਰ ਕੰਬਣ ਦਾ ਕਾਰਨ ਹੈ ਜੀ ਬਲੱਡ ਨਹੀਂ ਜਾ ਰਿਹਾ, ਮਾਸਪੇਸ਼ੀਆਂ ਕਮਜ਼ੋਰ ਹੋ ਗਈਆਂ ਜੀ।
ਅੱਛਾ ਜੀ। ਬਲੱਡ ਸਰਕਲ ਘੁੰਮ ਨਹੀਂ ਰਿਹਾ।
ਹਾਂ, ਨਾੜਾਂ ਨੇ ਜਿਹੜੀਆਂ ਮਣਕਿਆਂ ਦੇ ਥੱਲੇ ਆ ਗਈਆਂ।
ਅੱਛਾ ਜੀ।
ਹੁਣ ਸਾਡੇ ਵੱਲੋਂ ਇਹੀ ਚੀਜ਼ ਦਾ ਇਲਾਜ ਕਰਿਆ ਜਾਊਗਾ, ਜਿਹੜੀਆਂ ਨਾੜਾਂ ਮਣਕੇ ਦੇ ਥੱਲੇ ਦਬ ਗਈਆਂ ਉਹਨਾਂ ਨੂੰ ਕੱਢਿਆ ਜਾਊਗਾ ਬਾਹਰ ਅਤੇ ਇਹਨਾਂ ਦਾ ਸਰਕਲ ਤੇਜ਼ ਕਰਿਆ ਜਾਊਗਾ ਜੀ।
ਹਾਂਜੀ ਹਾਂ। ਅੱਛਾ ਜੀ।
ਇਹ ਚੀਜ਼ ਨੂੰ ਟਾਈਮ ਲੱਗੂਗਾ।
ਬਿਲਕੁਲ ਸਹੀ ਗੱਲ ਹੈ ਬਈ। ਹਾਂਜੀ।
ਕਾਰਨ ਇਹ ਹੈ, ਜਦੋਂ ਕੋਈ ਵੀ ਨਾੜ ਮਣਕੇ ਦੇ ਨੀਚੇ ਦਬ ਜਾਂਦੀ ਹੈ, ਉਹ 'ਚ ਨਾ ਬੈਂਡ ਪੈ ਜਾਂਦਾ, ਜਾਂ ਆਪਾਂ ਕਿਸੇ ਪੈਪ ਦੇ ਉੱਤੇ ਵੀ ਇੱਟ ਰੱਖ ਦਈਏ ਨਾ, ਉਹ 'ਚ ਬੈਂਡ ਜਿਹਾ ਪੈ ਜਾਂਦਾ, ਚਿੱਬ ਜਿਹਾ ਪਿਆ ਰਹਿੰਦਾ, ਉਹਨੂੰ ਵੀ ਉੱਠਣ ਨੂੰ ਟਾਈਮ ਲੱਗਦਾ।
ਹਾਂਜੀ ਹਾਂ। ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਐਵੇਂ ਇਹ ਨਾੜਾਂ ਨੇ ਬਹੁਤ ਬਰੀਕ ਹੁੰਦੀਆਂ ਨੇ, ਇਹ ਧਾਗੇ ਵਰਗੀਆਂ।
ਬਿਲਕੁਲ। ਹਾਂਜੀ ਹਾਂ।
ਠੀਕ ਹੈ, ਜਦੋਂ ਇੱਕ ਵਾਰੀ ਇਹਨਾਂ 'ਚ ਬੈਂਡ ਪੈ ਜਾਂਦਾ, ਇਹਨਾਂ ਨੂੰ ਉੱਠਣ ਨੂੰ ਟਾਈਮ ਲੱਗਦਾ।
ਹੂੰ।
ਇਹ ਉੱਠਦੇ ਨੇ ਆਪਣੇ ਹਿਸਾਬ ਨਾਲ ਉੱਠਦੀਆਂ, ਜਿਵੇਂ ਜਿਵੇਂ ਬਲੱਡ ਫਲੋ ਹੋਈ ਜਾਂਦਾ, ਹੌਲੀ ਹੌਲੀ ਉੱਠੀ ਜਾਂਦੀਆਂ ਨੇ ਇਹ।
ਠੀਕ ਹੈ ਜੀ। ਹਾਂਜੀ ਹਾਂ।
ਹਾਂਜੀ।
ਤੇ ਇੱਕ ਬਾਪੂ ਜੀ ਇੱਧਰ ਬੈਠੇ ਨੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਕਿਵੇਂ, ਕੀ ਤਕਲੀਫ ਆ ਜੀ?
ਗੋਡੇ ਨੇ ਜੀ।
ਗੋਡੇ?
ਹਾਂਜੀ।
ਸਰਕਾਰ ਫ੍ਰੀ ਪਵਾ ਰਹੀ ਆ ਗੋਡੇ ਜੀ, ਹਨਾ ਜੀ?
ਨਾ, ਸਰਕਾਰ ਵਾਲੀ ਲੋੜ ਨਾ ਜੀ, ਨਾ, ਲੋੜ ਨਹੀਂ ਸਰਕਾਰ ਵਾਲੀ ਦੀ।
ਤੇ ਤੁਸੀਂ ਫਿਰ ਨਵੇਂ ਪਵਾ ਲਓ ਜੀ। ਨਹੀਂ, ਗੋਡੇ ਫਿਰ ਨਵੇਂ ਕਿਉਂ ਨਹੀਂ ਪਵਾਏ ਜੀ?
ਜਾਂ ਬਿਨਾਂ ਤੇ ਹੀ ਠੀਕ ਹੋ ਜਾਣਗੇ ਜੀ।
ਪਿਆ ਫਰਕ ਕੋਈ?
ਹਾਂ, ਫਰਕ ਹੈ ਜੀ ਪਰ
ਪਹਿਲਾਂ ਕਿਸੇ ਦੇ ਹੋਰ ਠੀਕ ਆਏ ਸੀ ਜਿਹੜਾ ਤੁਸੀਂ ਇੱਥੇ ਆਏ?
ਨਹੀਂ, ਪਹਿਲਾਂ ਅਸੀਂ ਆਏ ਤੇ ਹਾਂ, ਹੋਰ ਕਰਾਏ ਤੇ ਜੀ।
ਅੱਛਾ, ਗਾਹਾਂ ਦੀ ਗਾਹਾਂ ਦੱਸ ਪਈ ਤੁਸੀਂ ਤਾਂ ਆਏ ਹੋ।
ਹਾਂ, ਦੁਬਾਰੇ ਆਏ ਤੇ ਜੀ ਫਿਰ ਉਹਦੇ।
ਤੇ ਕਿੰਨਵੀਂ ਵਾਰ ਇੱਥੇ ਆ ਗਏ?
ਤੀਜੀ ਵਾਰ ਆਏ ਜੀ।
ਕੋਈ ਫਰਕ ਪਿਆ?
ਫਰਕ ਹੈ ਜੀ।
ਕਿੰਨਾ ਕੁ ਫਰਕ ਪੈ ਗਿਆ?
ਪਹਿਲਾਂ ਕਾਫੀ ਫਰਕ ਪੈ ਗਿਆ, ਵਿੱਚੋਂ ਹਟ ਗਏ ਤੇ ਜੀ, ਠੀਕ ਆਉਣਾ ਪੈਂਦਾ ਲੰਬਾ, ਫਿਰ ਜਾ ਕੇ ਠੀਕ ਹੁੰਦੀ ਜੀ।
ਅੱਛਾ, ਯਾਨੀ ਕਿ 5-4 ਵਾਰ ਤੇ ਜਮਾ ਠੀਕ ਆ ਜਾਓਗੇ।
ਹਾਂ, ਨਹੀਂ ਜੀ, ਜ਼ਿਆਦਾ ਖਰਚਾ ਕੋਈ ਨਹੀਂ, ਖਰਚਾ ਫਰੀ ਹੈ ਜੀ।
ਖਰਚਾ?
ਖਰਚਾ ਇੰਨਾ ਤੇਲ ਫੂਕ ਜਾਂਦਾ ਹੁਣ 'ਚ ਜਿੰਨੀ ਉਹਦਾ ਫੀਸ ਹੈ।
ਅੱਛਾ, ਤੇ 300 ਰੁਪਏ ਫੀਸ ਆ। ਫੀਸ ਹੋਰ ਤੋਂ ਵੱਧ ਤਾਂ ਨਹੀਂ ਲੈਂਦੇ ਕਿਤੇ?
300 ਰੁਪਏ। ਨਾ ਜੀ, ਨਾ ਨਾ, ਇੰਨਾ ਦਾ ਕੋਈ ਹੈ ਨਹੀਂ ਪੰਜਾਬ 'ਚ, ਨਹੀਂ ਹੈ ਇਹਦੇ ਨਾਲ ਦਾ ਕੋਈ।
ਅੱਛਾ, ਯਾਨੀ ਕਿ ਮਿਹਨਤ ਦੀ ਫੀਸ ਲੈਂਦੇ ਨੇ ਬਸ, ਜਿਵੇਂ ਮਿਹਨਤ ਕਰਦੇ।
ਪੰਜਾਬ 'ਚ ਸਭ ਬਾਰਡਰ ਦੇਖੇ ਘੁੰਮ ਕੇ ਅਸੀਂ।
ਹੁਣ ਦੋ ਮੁੰਡੇ ਲੱਗੇ ਹੋਏ ਹੈਗੇ।
ਵੀਰ ਜੀ, ਮੈਂ ਕਹਿੰਦਾ ਪੂਰੇ ਪੰਜਾਬ 'ਚ ਘੁੰਮੇ ਅਸੀਂ, ਸਾਰਾ ਸ਼ਹਿਰ ਘੁੰਮੇ ਆ, ਇੰਨੀ ਫੀਸ ਕਿਤੇ ਵੀ ਨਹੀਂ ਹੈ।
ਹਾਂ, ਅੱਛਾ,
ਜਿੰਨੇ ਆ ਬੀਬੀ ਬੈਠੀ ਸੀ ਬਾਹਰ, ਉਹ ਕਹਿੰਦੇ PGI ਵਾਲਿਆਂ ਨੇ ਦੋ ਆਪਰੇਸ਼ਨ ਲਿਖੇ ਤੇ ਉਹ ਠੀਕ ਹੋ ਗਈ ਆ।
ਹਾਂ, ਅੱਛਾ, ਐਂ ਜਮਾ ਠੀਕ ਹੋ ਗਈ।
ਬਿਲਕੁਲ ਠੀਕ ਆ, ਦੋ ਵਾਰੀ ਆਉਣਾ ਪੈਣਾ ਹੁਣ ਰਹਿਣ ਉੜ ਕੇ ਹੋ ਗਈ।
ਹਾਂ, ਬੀਬੀ ਕਹਿੰਦੀ ਸੀ, ਕਹਿੰਦੀ ਮੇਰਾ ਚੂਲਾ ਦੁਖਦਾ ਸੀ ਪਤਾ ਨਹੀਂ, ਹੁਣ ਕਹਿੰਦੀ ਮੈਂ ਬੱਸ ਤੇ ਆਉਣੀ ਆ, ਨਹਿਰ ਤੋਂ ਤੁਰ ਕੇ ਆ ਜਾਂਦੀ ਆ।
ਹਾਂ, ਚੂਲਾ ਵੀ ਜੀ, ਗੋਡੇ ਵੀ। ਡਿਸ ਸੰਗਰੂਰ ਤੋਂ ਆਉਂਦੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਡਾਕਟਰ ਸਾਹਿਬ, ਫੀਸ ਸਭ ਵਾਸਤੇ ਇੱਕੋ ਹੀ ਹੈ ਜੀ?
300 ਰੁਪਏ ਫੀਸ ਹੈ ਜੀ ਮੇਰੀ ਕੋਈ ਸਾਰਿਆਂ ਵਾਸਤੇ।
ਸਭ ਵਾਸਤੇ। ਤੇ ਮੇਨ ਗੱਲ ਸਭ ਤੋਂ, ਜੇ ਕਿਸੇ ਨੇ ਆਉਣਾ ਇਲਾਜ ਕਰਵਾਉਣਾ ਤਾਂ ਫੋਨ ਕਰਕੇ ਆਵੇ ਜਾਂ ਬਿਨਾਂ ਫੋਨ ਕਰੀ ਆ ਜੇ, ਕਦੋਂ ਆਵੇ?
ਹਾਂਜੀ। ਦੇਖੋ ਜੀ, ਸਾਡੀ ਬੁੱਧਵਾਰ ਦੀ ਛੁੱਟੀ ਹੁੰਦੀ ਹੈ, 8 ਵਜੇ ਤੋਂ ਲੈ ਕੇ 5 ਵਜੇ ਤੱਕ ਅਸੀਂ ਦੇਖਦੇ ਹਾਂ।
ਅੱਛਾ ਜੀ। 5 ਵਜੇ ਤੱਕ ਜਿਹੜੇ ਮਰੀਜ਼ ਦੀ ਐਂਟਰੀ ਹੋ ਗਈ, ਉਹਦਾ ਇਲਾਜ ਕਰਕੇ ਭੇਜੋਗੇ?
ਉਹਦਾ ਇਲਾਜ ਕਰਕੇ ਭੇਜਾਂਗੇ ਜੀ। ਜਿੰਨੇ ਮਰਜ਼ੀ ਮਰੀਜ਼ਾਂ ਦੀ ਐਂਟਰੀ ਹੁੰਦੀ ਹੈ, 5 ਵਜੇ ਤੋਂ ਬਾਅਦ ਅਸੀਂ ਐਂਟਰੀ ਨਹੀਂ ਕਰਦੇ ਜੀ।
ਤੇ ਬੁੱਧਵਾਰ ਨੂੰ ਛੁੱਟੀ ਹੋਊਗੀ।
ਹਾਂਜੀ।
ਸੋ ਕਿਸੇ ਨੇ ਵੀ ਆਪਣਾ ਇਲਾਜ ਕਰਵਾਉਣਾ ਹੈਗਾ, ਕਿਹੜੇ ਕਿਹੜੇ ਰੋਗਾਂ ਦਾ ਇਲਾਜ ਕਰ ਦੋਗੇ ਜੀ?
ਅਸੀਂ ਰੋਗਾਂ ਦਾ ਨਹੀਂ, ਅਸੀਂ ਜੋੜਾਂ ਦਾ ਇਲਾਜ ਕਰਦੇ ਹਾਂ ਜੀ।
ਜੋੜਾਂ ਦਾ, ਜਿਵੇਂ ਕਿਸੇ ਨੂੰ ਸਰਵਾਈਕਲ ਹੋ ਗਿਆ, ਬੈਕ ਪੇਨ ਹੋ ਗਈ, ਗੋਡਿਆਂ 'ਚ ਪੇਨ ਹੋ ਗਈ, ਕਿਸੇ ਦੇ ਮਸਲ ਦੁਖਦੇ ਆ, ਉਹ ਚੀਜ਼ਾਂ ਦਾ।
ਹਾਂਜੀ, ਕਿਉਂਕਿ ਹਾਂਜੀ। ਹਾਂ, ਹਾਂਜੀ ਹਾਂਜੀ।
ਕਿਸੇ ਨੇ ਵੀ ਇਲਾਜ ਕਰਵਾਉਣਾ ਹੈਗਾ, ਨੰਬਰ ਚੱਲੀ ਜਾਂਦੇ ਨੇ, ਫੋਨ ਕਰਕੇ ਵੀ ਆ ਸਕਦੇ ਹੋ, ਬਿਨਾਂ ਫੋਨ ਕਰੇ ਵੀ ਆ ਸਕਦੇ ਹੋ। ਇੱਕ ਵਾਰ ਐਡਰੈਸ ਦੱਸ ਦਿਓ ਜੀ।
ਆਪਣਾ ਐਡਰੈਸ ਹੈਗਾ ਜੀ ਗ੍ਰੀਨ BS health care ਹੈ ਜੀ, ਸਮਾਣੇ ਰੋਡ ਦੇ ਉੱਤੇ, ਸਮਾਣਾ ਪਟਿਆਲਾ ਰੋਡ ਤੋਂ।
ਹਾਂਜੀ। ਜਦੋਂ ਆਪਾਂ ਭਾਖੜਾ ਨਹਿਰ ਤੇ ਆ ਗਏ ਪਟਿਆਲੇ 'ਚ, ਪੁਲਿਸ ਚੌਕੀ ਲਵੋ ਇੱਧਰ ਨੂੰ ਮੁੜਨਾ ਸਮਾਣੇ ਨੂੰ।
ਹਾਂ ਜੀ। ਸਮਾਣੇ ਕਣੀ ਨੂੰ, ਸਮਾਣੇ ਕਣੀ ਨੂੰ ਮੁੜ ਕੇ ਅੱਧਾ ਕਿਲੋਮੀਟਰ ਆਉਣਾ, ਖੱਬੇ ਹੱਥ ਕਲੀਨਿਕ ਆ ਆਪਣਾ।
ਹਾਂਜੀ ਹਾਂਜੀ, ਖੱਬੇ ਹੱਥ ਕਲੀਨਿਕ ਆ ਬਾਈ। ਕਿਸੇ ਨੇ ਵੀ ਆਪਣਾ ਇਲਾਜ ਕਰਵਾਉਣਾ, ਗੋਡੇ ਦੁਖਦੇ ਆ, ਲੱਤਾਂ ਦੁਖਦੀਆਂ ਨੇ, ਬਾਹਾਂ ਦੁਖਦੀਆਂ ਨੇ, ਸਰਵਾਈਕਲ ਹੈਗਾ, ਸਾਰੇ ਇਲਾਜ ਡਾਕਟਰ ਸਾਹਿਬ ਬਿਨਾਂ ਦਵਾਈਆਂ ਤੋਂ ਕਰਨਗੇ, ਸਿਰਫ ਆਪਣੇ ਹੱਥਾਂ ਨਾਲ ਕਰਨਗੇ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਇੱਕ ਬਈ ਆਮ ਆਪਾਂ ਵੱਡੇ ਹਸਪਤਾਲਾਂ 'ਚ ਜਾਈ, ਉੱਥੇ ਵੇਖਦੇ ਆ ਵੀ ਡਾਕਟਰ ਕਹਿੰਦੇ ਨੇ L5 S1, ਇਹੋ ਜਿਹੇ ਰੋਗ ਜਿਹੇ ਨਾਮ ਲੈ ਦਿੰਦੇ ਆ। ਕੀ ਚੱਕਰ ਆ ਵੀ ਉਹ ਠੀਕ ਹੁੰਦੇ ਆ ਜਾਂ ਨਹੀਂ ਹੁੰਦੇ?
ਵੀਰੇ, L5 S1 ਮਣਕਿਆਂ ਦਾ ਨਾਮ ਹੈ।
ਅੱਛਾ, ਵਾ ਅੰਗਰੇਜ਼ੀ ਬੋਲ ਕੇ ਉਲਝਾ ਦਿੰਦੇ ਆ।
ਜਿਹੜੀ ਮਣਕੇ, ਹਾਂ ਜੀ, ਜਿਹੜੇ ਮਣਕਿਆਂ ਦੇ ਵਿੱਚ ਦਿੱਕਤ ਆਉਂਦੀ ਹੈ ਨਾ, ਬਹੁਤ ਰੇਅਰ ਕੇਸ 'ਚ ਆਉਂਦੀ ਹੈ।
ਹੂੰ ਹੂੰ
ਛੇਤੀ ਛੇਤੀ ਕਿਸੇ ਦੇ ਮਣਕੇ 'ਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਠੀਕ ਹੈ। ਉਹ ਕਹਿ ਦਿੰਦੇ ਨੇ ਵੀ L5 S1 ਮਣਕੇ 'ਚ ਦਿੱਕਤ ਹੈਗੀ ਹੈ।
ਹੂੰ
ਅੱਜ ਮੈਂ ਤੁਹਾਨੂੰ ਉਹ ਦਿਖਾਉਂਦਾ ਵੀ ਆਉਂਦੀ ਕਿਵੇਂ ਆ ਉਹ।
ਕਿਵੇਂ ਆਉਂਦੀ ਆ, ਦਿਖਾਓ।
ਹਾਂਜੀ, ਆ ਜਾ।
ਆ ਜਾਓ ਬਾਈ। ਤੁਸੀਂ ਉਹ ਐਕਸਰੇ ਕਰਾਉਂਦੇ ਹੈਗੇ, ਤੁਸੀਂ ਐ ਲਖੀਰਾਂ ਜਿਹਾ ਮਾਰ ਕੇ ਦੇਖ ਲੈਂਦੇ ਹੋਗੇ, ਲੱਗ ਜਾਂਦਾ ਪਤਾ ਸਾਰਾ ਕੁਝ।
ਤੁਹਾਨੂੰ ਵੀ ਲੱਗੂਗਾ ਜੀ, ਮੈਨੂੰ ਇਕੱਲੇ ਨੂੰ ਨਹੀਂ, ਤੁਹਾਨੂੰ ਵੀ ਲੱਗੂਗਾ ਇਸ ਚੀਜ਼ ਦਾ ਪਤਾ।
ਕਿਵੇਂ ਦੇਖੋਗੇ, ਦਿਖਾਓ।
ਦਿਖਾਉਣ ਲੱਗਿਆ ਜੀ।
ਲੈ ਆਹ ਦੇਖੋ ਬਾਈ, ਲੈਬ ਦਿਖਾਉਣੇ ਆ ਕਰਕੇ।
ਨਾ ਕੋਈ ਐਕਸਰਾ ਤੇ ਨਾ ਕੋਈ ਹੋਰ ਸਕੈਨ, ਸਾਰਾ ਕੁਝ ਹੱਥਾਂ ਨਾਲ ਹੀ, ਹੱਥਾਂ ਦਾ ਜਾਦੂ। ਦਿਖਾਓ ਜੀ।
ਇਹ ਨਾ ਆਪਾਂ ਲਿਖਿਆ ਹੋਇਆ ਮਣਕਿਆਂ ਦਾ ਨਾਮ ਹੈ L1, L2, L3, L4, L5, S1।
ਅੱਛਾ, ਇਹ ਮਣਕਿਆਂ ਨੂੰ ਕਹਿੰਦੇ ਨੇ ਵੀ ਦਬ ਗਏ।
ਹਾਂ, ਇਹ ਮਣਕੇ ਇੱਕ ਲਾਈਨ ਦੇ ਵਿੱਚ ਨੇ, ਹੈਗੇ ਨੇ ਨਾ?
ਹੂੰ, ਹਾਂਜੀ,
ਇਹਨੂੰ ਪੂਰਾ ਜ਼ੂਮ ਕਰਕੇ ਦਿਖਾਓ ਤੁਸੀਂ।
ਦਿਖਾਤਾ। ਹਾਂਜੀ,
ਠੀਕ ਹੈ। ਜ਼ਿਆਦਾਤਰ ਦਿੱਕਤ ਜਿਹੜੀ ਦੱਸੀ ਜਾਂਦੀ ਹੈ, ਇਹ ਦੋ ਮਣਕਿਆਂ 'ਚ ਦੱਸੀ ਜਾਂਦੀ ਹੈ
L5 ਅੱਛਾ, S1।
ਅਤੇ S1 'ਚ। ਠੀਕ ਹੈ ਜੀ।
ਹੂੰ
ਹੁਣ ਮੈਂ ਤੁਹਾਨੂੰ ਦਿਖਾਉਂਦਾ ਵੀ ਇਹ ਮਣਕਿਆਂ 'ਚ ਦਿੱਕਤ ਆਉਂਦੀ ਕਿਵੇਂ ਹੈ।
ਹੂੰ
ਜਿਹੜੀ ਰੀੜ੍ਹ ਦੀ ਹੱਡੀ ਹੈ ਆਪਣੀ, ਇਹ ਸਾਰਾ ਸਰੀਰ ਸਾਂਭ ਕੇ ਰੱਖਦੀ ਹੈ।
ਹਾਂਜੀ, ਰੱਖਦੀ ਹੈ ਜੀ।
ਸਾਰਾ ਸਰੀਰ ਇਹਦੇ ਕੰਟਰੋਲ 'ਚ ਹੈ ਨਾ, ਦਿਮਾਗ ਇਹਦੇ ਕੰਟਰੋਲ 'ਚ ਆ, ਬਾਹਾਂ ਇਹਦੇ ਕੰਟਰੋਲ 'ਚ ਨੇ, ਹੱਥ ਇਹਦੇ ਕੰਟਰੋਲ 'ਚ ਨੇ, ਲੱਤਾਂ ਇਹਦੇ ਕੰਟਰੋਲ 'ਚ ਨੇ।
ਹਾਂਜੀ, ਬਿਲਕੁਲ ਜੀ।
ਠੀਕ ਹੈ। ਰੀੜ੍ਹ ਦੀ ਹੱਡੀ ਕਿਹੜੀ ਚੀਜ਼ ਦੇ ਕੰਟਰੋਲ 'ਚ ਹੈ? ਉਹ ਆ ਚੂਲਾ।
ਹਾਂਜੀ ਹਾਂ,
ਠੀਕ ਹੈ। ਜੇ ਚੂਲਾ ਹਿੱਲਦਾ ਤਾਂ ਰੀੜ੍ਹ ਦੀ ਹੱਡੀ ਨੂੰ ਵੀ ਫਰਕ ਪੈਂਦਾ।
ਪੈਂਦਾ ਬਿਲਕੁਲ ਪਊ ਜੀ।
ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਉਹੀ ਚੀਜ਼ ਦਿਖਾਉਂਦਾ ਵੀ L5 S1 ਕਿਵੇਂ ਹਿੱਲਦਾ, ਕਿਵੇਂ ਨਹੀਂ। ਆਓ ਸਾਹਿਬ, ਅੱਗੇ ਆਓ,
ਆ ਜਾਓ ਜੀ।
ਸਿੱਧਾ ਖੜ੍ਹਾ ਕਰੋ। ਜਦੋਂ ਤੁਸੀਂ ਪਹਿਲਾਂ ਦੇਖਿਆ ਸੀਗਾ, ਇਹ ਬੰਦੇ ਦੀ ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਸੀ।
ਹਾਂਜੀ ਹਾਂਜੀ ਹਾਂ,
ਹੁਣ ਆਪਾਂ ਥੋੜ੍ਹੀ ਜਿਹੀ ਆਹ ਚੀਜ਼ ਇਹਦੀ ਹਿੱਪ, ਜਿਹੜੀ ਹਿੱਪ ਜੁਆਇੰਟ ਆ, ਉੱਪਰ ਚੱਕ ਤਾਂ ਰੀੜ੍ਹ ਦੀ ਹੱਡੀ ਦੇਖੋ ਐਸ ਬਣ ਗਿਆ, ਬਣ ਗਿਆ ਜੀ।
ਹਾਂ, ਐਸ ਬਣ ਗਿਆ ਜੀ, ਬਣ ਗਿਆ ਜੀ।
ਜਿਹੜੇ ਆ ਇਹ ਦੋਏ ਨਾੜਾਂ ਸੀਗੀਆਂ, ਜਿਹੜੀਆਂ ਇੱਥੋਂ ਨਾੜਾਂ ਆਉਂਦੀਆਂ ਸੀਗੀਆਂ, ਇਹ ਮਣਕਿਆਂ ਦੇ ਨੀਚੇ ਪ੍ਰੈਸ ਹੋ ਗਈਆਂ।
ਹਾਂਜੀ ਹਾਂ, ਹਾਂਜੀ,
ਠੀਕ ਹੈ। ਟੇਢਾ ਜੇ ਮਣਕਾ ਟੇਢਾ ਹੋਊਗਾ, ਕੋਈ ਨਾ ਕੋਈ ਚੀਜ਼ ਤਾਂ ਦੱਬੂਗਾ ਨਾ।
ਬਿਲਕੁਲ ਜੀ।
ਜਦੋਂ ਹੁਣ ਇਹ ਐਸ ਬਣ ਗਿਆ, ਇੱਕ ਪਾਸੇ ਨੂੰ ਟੇਢਾ ਹੋ ਗਿਆ, L5 S1 ਵਾਲੀਆਂ ਨਾੜਾਂ ਦੱਬ ਲਈਆਂ, ਜਿਹਦੇ ਨਾਲ ਕੀ ਹੁੰਦਾ, ਲੱਤ ਦੇ ਵਿੱਚ ਦਰਦ ਜਾਣ ਲੱਗ ਜਾਂਦਾ।
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਦੂਜਾ ਪੈਰ ਆਹ ਦੇਖੋ, ਹੁਣ ਇਹਨੇ ਦੂਜੇ ਪਾਸੇ ਨੂੰ ਪੈਰ ਕੀਤਾ, ਆਪਾਂ ਦੂਜਾ ਪਾਸਾ ਉੱਪਰ ਚੱਕਿਆ ਤਾਂ ਰੀੜ੍ਹ ਦੀ ਹੱਡੀ ਦੂਜੇ ਪਾਸੇ ਨੂੰ ਜਿਹੜਾ ਗੇੜਾ ਖਾ ਗਈ।
ਹੋ, ਹਾਂਜੀ
ਫਿਰ ਕੀ ਹੋਊਗਾ?
ਹਾਂਜੀ ਹਾਂ।
ਇੱਧਰਲੇ ਪਾਸੇ ਵਾਲੀਆਂ ਜਿਹੜੀਆਂ ਨਾੜਾਂ ਨੇ ਉਹ ਦੱਬ ਜਾਣਗੀਆਂ।
ਹੂੰ
ਜਦੋਂ ਇਹ ਨਾੜਾਂ ਦੱਬ ਜਾਂਦੀਆਂ ਨੇਗੀਆਂ, ਬੰਦੇ ਦੇ ਪੇਟ 'ਚ ਵੀ ਦਿੱਕਤ ਜਾਂਦੀ ਹੈ, ਬੰਦੇ ਦੇ ਪੱਟਾਂ 'ਚ ਦਿੱਕਤ ਜਾਂਦੀ ਹੈ, ਬੰਦੇ ਦੇ ਲੱਤਾਂ 'ਚ ਦਿੱਕਤ ਜਾਂਦੀ ਹੈ।
ਹੂੰ ਸਾਰਾ ਸਰੀਰ ਕੰਮ ਛੱਡ ਜਾਂਦਾ।
ਲੱਤਾਂ ਵਾਲਾ ਜ਼ਿਆਦਾ ਇਫੈਕਟ ਪੈਂਦਾ, ਸਰੀਰ ਵੀ ਕੰਮ ਛੱਡ ਜਾਂਦਾ।
ਹੂੰ
ਅਤੇ ਮੇਨ ਕਾਰਨ ਇਹ ਹੈ, ਇੱਥੇ ਦਿੱਕਤ ਆਉਣ ਨਾਲ ਬੰਦੇ ਦੇ ਗੋਡਿਆਂ ਦੇ ਵਿੱਚ ਗਰੀਸ ਖਤਮ ਹੋਣ ਲੱਗ ਜਾਂਦੀ ਹੈ।
ਜਦੋਂ ਸਰੀਰ ਪ੍ਰੋਪਰ ਕੰਮ ਨਹੀਂ ਕਰਦਾ, ਹਾਂ, ਗਰੀਸ ਖਤਮ ਹੋ ਗਈ ਜੀ।
ਹਾਂ, ਗਰੀਸ ਖਤਮ ਹੋਣ ਲੱਗ ਜਾਂਦੀ ਹੈ, ਗੋਡੇ ਵਾਲੇ ਜੋੜ ਖਰਾਬ ਹੋ ਜਾਂਦੇ ਨੇ ਅਤੇ ਗੈਪ ਘੱਟ ਜਾਂਦਾ।
ਹਾਂਜੀ,
ਜਿੰਨੀਆਂ ਵੀ ਗੋਡਿਆਂ 'ਚ ਸਮੱਸਿਆ ਆਉਂਦੀਆਂ ਨੇ, ਉਹਦਾ ਵੀ ਇੱਕ ਮੁੱਖ ਕਾਰਨ L5 S1 ਮਣਕਾ ਹੀ ਹੈ।
ਅੱਛਾ, ਵੱਡੇ ਹਸਪਤਾਲਾਂ ਵਾਲੇ ਜਾ ਕੇ ਆਪਰੇਸ਼ਨ ਕਰ ਦਿੰਦੇ ਆ, ਪਰ ਤੁਸੀਂ ਇਹ ਰੋਗ ਸਮਝ ਕੇ ਹੱਥਾਂ ਨਾਲ ਠੀਕ ਕਰ ਦਿੰਦੇ ਹੋ।
ਹਾਂਜੀ ਹਾਂਜੀ। ਕਈ ਸਾਡੇ ਕੋਲ ਐਸੇ ਪੇਸ਼ੈਂਟ ਵੀ ਆਏ ਨੇ ਜਿਨ੍ਹਾਂ ਦਾ L5 S1 'ਚ ਦਿੱਕਤ ਹੁੰਦੀ ਹੋਵੇ।
ਨਹੀਂ, ਕਈ ਆਪਰੇਸ਼ਨ ਕਰਾ ਕੇ ਵੀ ਕਹਿੰਦੇ ਅਸੀਂ ਠੀਕ ਨਹੀਂ ਹੋਏ ਹੈਗੇ।
ਹਾਂਜੀ, ਮੈਂ ਉਹੀ ਸਭ ਚੀਜ਼ ਤੁਹਾਨੂੰ ਸਮਝਾ ਰਿਹਾ ਹੁਣ ਵੀ ਜਦੋਂ ਦਿੱਕਤ ਹੈਗੀ ਤਾਂ ਆਪਣੀ ਬੋਲ 'ਚ ਹੈ, ਬੋਲ ਉੱਪਰ ਚੜ੍ਹੀ ਹੋਈ ਹੈ, ਮਣਕੇ ਆਪੀ ਟੇਢੇ ਹੋਏ ਹੋਏ ਨੇ, ਆਪਰੇਸ਼ਨ ਇਹਦਾ ਹੋ ਜਾਂਦਾ, ਬੰਦੇ ਦੇ ਦਿੱਕਤ ਫੇਰ ਨਹੀਂ ਜਾਂਦੀ।
ਹਾਂ, ਹੂੰ, ਹਾਂਜੀ ਹਾਂ,
ਠੀਕ ਹੈ। ਸਾਡੇ ਵੱਲੋਂ ਉਹੀ ਚੀਜ਼ ਦਾ ਹੱਲ ਕਰਿਆ ਜਾਂਦਾ। ਅਸੀਂ ਚੂਲਾ ਬਰਾਬਰ ਕਰਕੇ ਮਣਕਿਆਂ ਨੂੰ ਸਿੱਧੇ ਕਰਦੇ ਹਾਂ, ਜਿਹਦੇ ਨਾਲ ਬੰਦੇ ਦੀ ਰੀੜ੍ਹ ਦੀ ਹੱਡੀ ਦੀ 100% ਦਿੱਕਤ ਖਤਮ ਹੋ ਜਾਂਦੀ ਹੈ।
ਹਾਂਜੀ ਹਾਂ।
ਜੀ ਸਾਹਿਬ।
ਉਹ ਤਾਂ ਮਰੀਜ਼ ਦੱਸ ਵੀ ਰਹੇ ਨੇ ਵੀ ਸਾਨੂੰ ਫਰਕ ਪੈ ਗਿਆ ਜੀ, ਕਿਉਂਕਿ ਫਿਰ ਉਹ ਅੱਗੇ ਦੇ ਅੱਗੇ ਰਿਸ਼ਤੇਦਾਰਾਂ ਨੂੰ ਦੱਸਦੇ ਆ।
ਜੀ ਸਾਹਿਬ।
ਕਈ ਮਰੀਜ਼ ਇਹੋ ਜਿਹੇ ਵੀ ਮਿਲਿਆ, ਕਹਿੰਦੇ ਸਾਨੂੰ ਫਲਾਨੇ ਰਿਸ਼ਤੇਦਾਰ ਨੇ ਦੱਸਿਆ, ਅਸੀਂ ਤਾਂ ਆਏ ਆ, ਉਹਨੂੰ ਫਰਕ ਪਿਆ ਸੀ, ਸਾਨੂੰ ਵੀ ਫਰਕ ਪੈਣਾ ਸ਼ੁਰੂ ਹੋ ਗਿਆ।
ਹਾਂਜੀ ਜੀ। ਹਾਂਜੀ, ਬਿਲਕੁਲ ਸਰ।
ਸਾਡੇ ਵੱਲੋਂ ਕੰਮ ਹੀ ਸਰ ਇਸ ਤਰੀਕੇ ਦਾ ਕਰਿਆ ਜਾਂਦਾ ਵੀ ਬੰਦੇ ਦੀ ਸਮੱਸਿਆ ਨਾ ਜਿਹੜੀ ਉਹ ਜੜ੍ਹ ਤੋਂ ਖਤਮ ਹੋ ਜਾਂਦੀ ਹੈ ਅਤੇ ਬੰਦਾ ਹਮੇਸ਼ਾ ਵਾਸਤੇ ਠੀਕ ਹੋ ਜਾਂਦਾ।
ਹਾਂਜੀ ਹਾਂ, ਠੀਕ ਹੈ ਜੀ।
ਕਿਉਂਕਿ ਕਾਰਨ ਇਹ ਹੈ, ਜੇ ਤੁਸੀਂ ਇਸਦਾ ਆਪਰੇਸ਼ਨ ਵੀ ਕਰਾ ਲੈਂਦੇ ਹੋ, ਠੀਕ ਹੈ, ਦਿੱਕਤ ਕਿਤੇ ਹੋਰ ਆ, ਆਪਰੇਸ਼ਨ ਕਿਸੇ ਹੋਰ ਜਗ੍ਹਾ ਦਾ ਹੋ ਗਿਆ, ਤੁਸੀਂ ਤਾਂ ਵੀ ਨਹੀਂ ਠੀਕ ਹੋਣੇ।
ਹਾਂਜੀ, ਬਿਲਕੁਲ ਜੀ।
ਦਵਾਈਆਂ ਇਹ ਚੀਜ਼ ਦਾ ਹੱਲ ਨਹੀਂ ਹੈਗੀ ਆ, ਠੀਕ ਹੈ, ਕੋਈ ਟੀਕਾ ਇਸ ਚੀਜ਼ ਦਾ ਹੱਲ ਨਹੀਂ ਹੈਗਾ।
ਹਾਂਜੀ ਹਾਂ, ਹਾਂਜੀ ਹਾਂ, ਇਹਦਾ ਫਿਰ ਸੈੱਟ ਕਰਕੇ ਹੱਲ ਆਊਗਾ ਜੀ।
ਕਿਉਂਕਿ ਬਿਲਕੁਲ ਸਰ, ਇਹ ਸੈੱਟ ਕਰਕੇ ਹੀ ਹੱਲ ਹੋਊਗਾ ਜੀ ਇਹਦਾ।
ਕਿਸੇ ਨੇ ਵੀ ਆਪਣਾ ਇਲਾਜ ਕਰਵਾਉਣਾ, ਗੋਡੇ ਦੁਖਦੇ ਆ, ਲੱਤਾਂ ਦੁਖਦੀਆਂ ਨੇ, ਬਾਹਾਂ ਦੁਖਦੀਆਂ ਨੇ, ਸਰਵਾਈਕਲ ਹੈਗਾ, ਸਾਰੇ ਇਲਾਜ ਡਾਕਟਰ ਸਾਹਿਬ ਬਿਨਾਂ ਦਵਾਈਆਂ ਤੋਂ ਕਰਨਗੇ, ਸਿਰਫ ਆਪਣੇ ਹੱਥਾਂ ਨਾਲ ਕਰਨਗੇ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।